ਬਾਪੂ ਮਾਨਸੇ ਵਰਗੇ, ਰੁਲਦੂ ਸਿੰਘ ਮਾਨਸੇ ਵਰਗੇ ਉੱਥੋਂ ਬਿਆਨ ਦਿੰਦੇ ਨੇ, ਇਹ ਸਹੀ ਹੈ ਜਾਂ ਗਲਤ ਹੈ?
ਮਾਨਸਾ ਸਾਹਿਬ ਕਹਿ ਰਹੇ ਨੇ ਕਿ ਜੇ ਚਿੱਠੀ ਵੀ ਲਿਖਤੀ ਪੰਧੇਰ ਸਾਹਿਬ ਨੇ ਜਾਂ ਇਹਨਾਂ ਨੇ, ਉਹਨਾਂ ਦਾ ਸਾਈਨ ਵੀ ਹੋ ਗਏ, ਮੈਂ ਫੇਰ ਵੀ ਨਹੀਂ ਆਉਂਦਾ।
ਹੂੰ।
ਤਾਂ ਪੱਤਰਕਾਰ ਸਾਹਿਬ ਨੇ ਪੁੱਛਿਆ ਤੁਸੀਂ ਕਿਉਂ ਨਹੀਂ ਆਉਂਦੇ? ਕਹਿੰਦਾ ਜੇ ਤੁਹਾਡੇ ਜਥੇਬੰਦੀ ਨੇ ਕਿਹਾ, ਫੇਰ ਮੈਂ ਸਲਾਹ ਕਰਕੇ ਆਉਂਗਾ। ਮੈਂ ਮਾਨਸਾ ਦੇ ਰੁਲਦੂ ਸਾਹਿਬ ਨੂੰ ਕਹਿੰਦਾ ਵੀ ਆ ਜਾਓ, ਅੱਜ ਆਪਾਂ ਬਜ਼ੁਰਗ ਹਾਂ, ਬਜ਼ੁਰਗਾਂ ਦਾ ਸਾਥ ਦੇਈਏ, ਨੌਜਵਾਨਾਂ ਦਾ ਸਾਥ ਦੇਈਏ, ਬਹੁਤ ਸ਼ਰਮ ਦੀ ਗੱਲ ਹੈ ਇਹ। ਇਕੱਠੇ ਹੋਈਏ ਆਪਾਂ ਸਾਰੀ ਜਥੇਬੰਦੀਆਂ, ਕੋਈ ਇਹਦੇ ਵਿੱਚ ਕੱਢਣ ਪਾਉਣ ਨੂੰ ਨਹੀਂ, ਆਪਣੇ ਜ਼ਮੀਰ ਨੂੰ ਦੇਖੋ, ਆਪਣੇ ਬੱਚਿਆਂ ਨੂੰ ਦੇਖੋ।
ਵੈਸੇ ਤਾਂ ਉਹ ਕਿਸਾਨ ਲੀਡਰ ਕਹਾਉਂਦੇ ਨੇ ਵੀ ਹਾਂ ਅਸੀਂ ਜਦੋਂ ਕਿਸਾਨਾਂ ਨੂੰ ਲੋੜ ਹੋਊਗੀ ਅਸੀਂ ਉੱਥੇ ਆਵਾਂਗੇ, ਫੰਡ ਵੀ ਲੈਂਦੇ ਨੇ, ਫਿਰ ਆ ਤਾਂ ਰਹੇ ਨਹੀਂ ਜੀ, ਫਿਰ ਆਪਣੇ ਲੋਕ ਉਹਨਾਂ ਨੂੰ ਫੰਡ ਕਿਉਂ ਦਿੰਦੇ ਨੇ? ਫੰਡ ਇੱਥੇ ਭੇਜਣ।
ਇਹ ਤਾਂ ਲੋਕਾਂ ਨੂੰ ਵੀ ਚਾਹੀਦਾ ਵੀ ਫਿਰ ਜਿਹੜਾ ਬੰਦਾ ਆਪਣੇ ਆਪ ਹੀ ਵੀਡੀਓ ਪਾ ਪਾ ਕੇ ਕਹਿ ਰਿਹਾ ਪੱਤਰਕਾਰ ਨੂੰ ਵੀ ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਸਰੇਆਮ ਗਲਤ ਆ ਵੀ ਤੁਸੀਂ ਆਓਗੇ ਮਾਨਸਾ ਸਾਹਿਬ, ਕਹਿੰਦਾ ਮੈਂ ਫੇਰ ਵੀ ਨਹੀਂ ਆਉਂਦਾ, ਮੈਂ ਫੇਰ ਵੀ ਨਹੀਂ ਆਉਂਦਾ, ਫਿਰ ਮੈਂ ਵਿਚਾਰ ਕਰੂੰਗਾ ਜੇਕਰ ਮੇਰੀ ਉਹ ਹੋਈ।
ਉਹ ਸਰੇਆਮ ਹੀ ਗਲਤ ਬੋਲ ਰਹੇ ਨੇ।
ਇਹ ਮਾਨਸਾ ਸਾਹਿਬ ਨੂੰ ਬਜ਼ੁਰਗ, ਸਾਡੇ ਬਜ਼ੁਰਗ ਨੇ, ਕੁਝ ਮਤ ਸੋਚਣੀ ਚਾਹੀਦੀ ਗੱਲ ਇਹ। ਹਾਂ, ਸਾਰੇ ਜਥੇਬੰਦੀਆਂ ਨੂੰ
ਨਹੀਂ ਚਲੋ ਜੇ ਤੁਸੀਂ ਸਮਰਥਨ ਨਹੀਂ ਕਰਨਾ ਤਾਂ ਤੁਸੀਂ ਲੋਕਾਂ 'ਚ ਮਖੌਲ ਵੀ ਨਾ ਅੜਾਓ ਨਾ।
ਮਖੌਲ ਨਾ ਡਾਓ। ਇਹ ਲੋਕ, ਮੈਂ ਨਾ ਘਨੌਰ ਜੀ, ਇਹ ਮੇਰਾ ਸਾਥੀ ਨਾਲ ਦਸ ਬੰਦੇ ਹੋਰ ਕਿਸਾਨ ਡੱਲੇਵਾਲ ਦੇ ਹੋਰ ਜਥੇਬੰਦੀਆਂ ਦੇ ਵੈਸੇ, ਉਹ ਕਹਿੰਦੇ ਅਸੀਂ ਜਥੇਬੰਦੀ ਦੇ ਨਹੀਂ ਹੈਗੇ ਆਗੂ।
ਹੂੰ।
ਇੱਕ ਸਿਆਲੂ ਦਾ ਸੀ, ਇੱਕ ਲੌਂਦੀਪੁਰ ਦਾ ਸੀ ਬੰਦਾ, ਇੱਕ ਪਟਮਾਜਰੇ ਦਾ ਸੀ। ਉਹ ਕਹਿੰਦਾ ਜੇ ਸਾਡੀ ਜ਼ਮੀਰ ਜਾਗਦੀ ਅਸੀਂ ਜਥੇਬੰਦੀ ਦੇ ਤਾਂ ਵੀ ਜਾਵਾਂਗੇ।
ਹੂੰ।
ਠੀਕ ਹੈ, ਇਹ ਤਾਂ ਰੁਲਦੂ ਸਾਹਿਬ ਨੂੰ ਚਾਹੀਦਾ ਵੀ ਇੰਨੇ ਮੌਜਾਂ ਹੰਢਾ ਲੀਆਂ, ਐਸ਼ ਲੈ ਲਈ, ਤਾਂ ਜਥੇਬੰਦੀਆਂ ਦਾ ਸਾਥ ਦੇਣ।
ਜਿਹੜੇ ਹਮਲੇ ਹੁਣ ਕਿਸਾਨਾਂ ਦੇ ਉੱਤੇ ਹੋ ਰਹੇ ਨੇ, ਉਹ ਤੁਹਾਨੂੰ ਲੱਗਦਾ ਵੀ ਇਹ ਭਗਵੰਤ ਮਾਨ ਸਰਕਾਰ ਨੂੰ ਕੋਈ ਨਾ ਕੋਈ ਹਾਂ ਦਾ ਨਾਅਰਾ ਮਾਰਨਾ ਚਾਹੀਦਾ ਵੀ?
ਮਾਰਨਾ ਚਾਹੀਦਾ ਜੀ ਬਿਲਕੁਲ ਭਗਵੰਤ ਸਰਕਾਰ ਨੂੰ, ਸਾਡੇ ਕਿਸਾਨਾਂ ਦੀ ਸਰਕਾਰ ਹੈ ਇਹ, ਪਰ ਭਗਵੰਤ ਮਾਨ ਨੂੰ ਮਾਰਨਾ ਚਾਹੀਦਾ ਜ਼ਰੂਰ, ਹੱਕ 'ਚ ਖੜਨਾ ਚਾਹੀਦਾ।
ਜਮਾਂ ਹੀ ਕਿਸੇ ਜਮਾਂ ਹੀ ਪਾਣੀ 'ਚ ਬੈਠ ਗਏ ਜੀ।
ਹਾਂ ਜੀ, ਫਿਰ ਇਹ ਤਾਂ ਫਿਰ ਉਹਨਾਂ ਨੂੰ ਫਿਰ ਆਪਣੇ ਆਪ ਚਾਹੀਦਾ ਵੀ ਹਾਂ ਸਾਡੇ ਕਿਸਾਨਾਂ ਨਾਲ ਕੀ ਹੋ ਰਿਹਾ, ਕੀ ਕਿਸਾਨ ਠੰਡ ਦੇ ਵਿੱਚ, ਧੁੱਪ ਦੇ ਵਿੱਚ, ਛੋਟੇ ਛੋਟੇ ਬੱਚੇ। ਹੁਣ ਡੱਲੇ, ਮੈਂ ਤਾਂ ਕਹਿੰਦਾ ਡੱਲੇਵਾਲ ਸਾਹਿਬ ਦੇ ਬੱਚੇ ਨੂੰ ਵੀ ਡੀਜੀਪੀ ਸਾਹਿਬ ਡੀਜੀਪੀ ਸਾਹਿਬ ਦਾ ਗੋਦੀ ਬਿਠਾ ਕੇ ਆਏ ਨੇ, ਉਹਦੇ ਅੱਥਰੂ ਨੂੰ ਰੁਕ ਰਹੇ ਵੀ ਆਪਣਾ ਇੱਕ ਜੀ ਘਰ ਦੇ ਵਿੱਚ ਜਾ ਰਿਹਾ।
ਹੂੰ।
ਮੈਂ ਪੁਰਜ਼ੋਰ ਅਪੀਲ ਕਰਦਾ ਸਰਕਾਰ ਨੂੰ ਕਿ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ।
ਤੇ ਆਉਣ ਵਾਲੀ ਜਿਹੜੀ ਸਥਿਤੀ ਹੈ, ਆਉਣ ਵਾਲਾ ਜਿਹੜਾ ਜਥਾ ਹੁਣ ਜਾਊਗਾ, ਉਹਦੇ ਵਿੱਚ ਵੀ ਓਨੇ ਹੀ ਹੌਸਲੇ ਨਾਲ ਅੱਗੇ ਜਾਣਗੇ।
ਮੈਂ ਕਹਾਂ ਇੱਕ ਪਰਸੈਂਟ ਇੱਕ ਪਰਸੈਂਟ ਤੋਂ ਘੱਟ ਨਹੀਂ, ਅੱਧਾ ਪਰਸੈਂਟ ਵੀ ਨਹੀਂ ਕਿਸੇ ਦਾ ਹੌਸਲਾ ਡਾਊਨ ਹੋਇਆ, ਐਂ ਹੀ ਜਾਣ। ਜਿਹੜੇ ਘਰ ਬੈਠੇ ਨੇ ਮੇਰੇ ਭੈਣ ਭਰਾ ਵੀਰ, ਉਹ ਮੋਰਚੇ ਦੇ ਵਿੱਚ ਆਉਣ, ਦੇਖਣ ਆ ਕੇ ਕੀ ਉਰੇ ਸਾਡੇ ਜ਼ਿਮੀਂਦਾਰਾਂ ਨਾਲ, ਭੈਣਾਂ ਨਾਲ, ਭਾਈਆਂ ਨਾਲ ਬਣ ਰਿਹਾ। ਤਾਂ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਕੱਲ੍ਹ ਡੀਜੀਪੀ ਵੀ ਆਏ ਤੇ ਉਹਨਾਂ ਨੇ ਆਪਣੇ ਪੂਰਾ ਕਠਨ ਕਰਿਆ ਹੋਇਆ ਕਿ ਮੈਂ ਮਰ ਜਾਊਂਗਾ ਪਰ ਇਹ ਪਿੱਛੇ ਨਹੀਂ ਹਟੂੰਗਾ ਮੈਂ ਇਸ ਚੀਜ਼ ਤੋਂ।
ਹੂੰ।
ਇਹ ਇੱਕ ਬਜ਼ੁਰਗ ਨੌਜਵਾਨ ਦੀ ਬਹੁਤ ਤਕੜੀ ਕੁਰਬਾਨੀ ਹੈ।
ਮਰਜੀਵੜਿਆਂ ਦੇ ਉੱਤੇ ਹਮਲੇ ਹੋ ਰਹੇ ਨੇ, ਪਹਿਲਾਂ ਕਹਿੰਦੇ ਸੀ ਵੀ ਚਾਹੇ ਤੁਸੀਂ ਪੈਦਲ ਆ ਜਾਓ ਅਸੀਂ ਪੈਦਲ ਲੰਘਣ ਦੇਵਾਂਗੇ, ਤੇ ਹੁਣ ਸਰਕਾਰ ਦੋਗਲੀ ਨੀਤੀ ਅਪਣਾ ਰਹੀ ਹੈ, ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ। ਮੈਂ ਜੀ ਉੱਥੇ ਜਿੱਥੇ ਪੰਜਾਬ ਦਾ ਆਪਣੀ ਹੱਦ ਹੈ, ਹੱਦ ਕੋਲ ਜਾ ਕੇ ਆਏ, ਮੇਰੇ ਨਾਲ ਮੇਰੇ ਸਾਥੀ ਵੀ ਨੇ, ਉੱਥੇ ਹੋਰ ਸਾਥੀ ਵੀ ਖੜੇ ਸੀ। ਪਹਿਲੇ ਹੀ ਪੁਲਿਸ ਸਾਨੂੰ ਦੇਖ ਕੇ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਉੱਥੇ ਕਿੱਲ ਵੀ ਦੇਖ ਸਕਦੇ ਨੇ ਆ ਕੇ। ਅੱਛਾ, ਮੈਂ ਰਾਮਪੁਰ ਰਹਿੰਦੇ ਹੋਏ ਉੱਥੇ ਬਹੁਤ ਟ੍ਰੈਫਿਕ ਚੱਲਦੀ ਆ, ਕਈ ਲੋਕਾਂ ਨਾਲ ਸੰਪਰਕ ਹੋਇਆ ਕਿ ਜ਼ਿਮੀਂਦਾਰਾਂ ਨੇ ਕਿੱਲ ਗੱਡੇ ਹੋਏ ਨੇ। ਮੈਂ ਆਪ ਉਹਨਾਂ ਨੂੰ ਸਮਝਾਉਂਦਾ ਵੀ ਜਾ ਕੇ ਦੇਖੋ ਭੈਣ ਭਾਈਓ, ਇਹਨਾਂ ਦੇ ਜ਼ਿਮੀਂਦਾਰਾਂ ਨਿਕਲੇ, ਇੱਕ ਹਰਿਆਣਾ ਪੁਲਿਸ ਨੇ ਗੱਡੇ ਹੋਏ ਨੇ। ਅੱਜ ਤਾਂ ਮਰਜੀਵੜਿਆਂ ਦਾ ਜਥਾ ਗਿਆ, ਉਹ 'ਤੇ ਵੀ ਗੋਲੀਆਂ ਚੱਲੀਆਂ, ਅੱਥਰੂ ਗੈਸ ਚੱਲੀ, ਪਾਣੀ ਦੀ ਬੁਛਾੜਾਂ ਚੱਲੀਆਂ। ਇਹ ਤਾਂ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਜ਼ਿਮੀਂਦਾਰਾਂ ਤੇ ਸਰਕਾਰ ਮਾਰ ਰਹੀ ਹੈ, ਆਪਾਂ ਘਰੇ ਬੈਠੇ ਹਾਂ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਬਾਪੂ ਜੀ ਮਿਲੇ ਨੇ ਇੱਥੇ, ਸਿੱਧੂਪੁਰ ਜਿਹੜੀ ਯੂਨੀਅਨ ਹੈ ਉਹਦੇ ਸਰਗਰਮ ਮੈਂਬਰ ਨੇ, ਅਤੇ ਆਪਾਂ ਇਹਨਾਂ ਨੂੰ ਮੋਰਚੇ ਦੀ ਸਥਿਤੀ ਬਾਰੇ ਪੁੱਛਦੇ ਹਾਂ ਕਿ ਮੋਰਚੇ ਦੀ ਸਥਿਤੀ ਕਿਵੇਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਥਿਤੀ ਤਾਂ ਦੋਸਤੋ ਦੇਖ ਹੀ ਲਿਆ ਤੁਹਾਨੇ ਵੀ ਕਿੰਨਾ ਇਕੱਠ ਹੈ, ਕੀ ਕੁਛ ਜ਼ਿਮੀਂਦਾਰ ਨਾਲ ਵਾਪਰ ਰਿਹਾ। ਮੈਂ ਤਾਂ ਇਹ ਵੀ ਅਪੀਲ ਕਰੂੰਗਾ ਕਿ ਜਿਹੜੇ ਘਰ ਬੈਠੇ ਨੇ ਮੇਰੇ ਭੈਣ ਭਰਾ ਵੀਰ, ਉਹ ਮੋਰਚੇ ਦੇ ਵਿੱਚ ਆਉਣ, ਦੇਖਣ ਆ ਕੇ ਕੀ ਉਰੇ ਸਾਡੇ ਜ਼ਿਮੀਂਦਾਰਾਂ ਨਾਲ, ਭੈਣਾਂ ਨਾਲ, ਭਾਈਆਂ ਨਾਲ ਬਣ ਰਿਹਾ। ਤਾਂ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਕੱਲ੍ਹ ਡੀ ਜੀ ਪੀ ਵੀ ਆਏ ਤੇ ਉਹਨਾਂ ਨੇ ਆਪਣੇ ਪੂਰਾ ਕਠਨ ਕਰਿਆ ਹੋਇਆ ਕਿ ਮੈਂ ਮਰ ਜਾਊਂਗਾ ਪਰ ਇਹ ਪਿੱਛੇ ਨਹੀਂ ਹਟੂੰਗਾ ਮੈਂ ਇਸ ਚੀਜ਼ ਤੋਂ।
ਹੂੰ।
ਇਹ ਇੱਕ ਬਜ਼ੁਰਗ ਨੌਜਵਾਨ ਦੀ ਬਹੁਤ ਤਕੜੀ ਇੱਕ ਕੁਰਬਾਨੀ ਹੈ। ਹਾਂਜੀ।
ਤੇ ਜਿਹੜੇ ਉਹ ਉਰੇ ਜਿਹੜੇ ਹੁਣ ਇਸ ਟਾਈਮ ਮਰਜੀਵੜਿਆਂ ਦੇ ਉੱਤੇ ਹਮਲੇ ਹੋ ਰਹੇ ਨੇ, ਪਹਿਲਾਂ ਕਹਿੰਦੇ ਸੀ ਵੀ ਚਾਹੇ ਤੁਸੀਂ ਪੈਦਲ ਆ ਜਾਓ, ਅਸੀਂ ਪੈਦਲ ਲੰਘਣ ਦੇਵਾਂਗੇ, ਤੇ ਹੁਣ ਸਰਕਾਰ ਦੋਗਲੀ ਨੀਤੀ ਅਪਣਾ ਰਹੀ ਆ, ਕੀ ਕਹੋਗੇ?
ਹਾਂਜੀ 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 ਮੈਂ ਜੀ ਉੱਥੇ ਜਿੱਥੇ ਪੰਜਾਬ ਦਾ ਆਪਣੀ ਹੱਦ ਹੈ, ਹੱਦ ਕੋਲ ਜਾ ਕੇ ਆਇਆ, ਮੇਰੇ ਨਾਲ ਮੇਰੇ ਸਾਥੀ ਵੀ ਨੇ, ਉੱਥੇ ਹੋਰ ਸਾਥੀ ਵੀ ਖੜੇ ਸੀ।
ਹੂੰ।
ਪਹਿਲੇ ਹੀ ਪੁਲਿਸ ਸਾਨੂੰ ਦੇਖ ਕੇ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਉੱਥੇ ਕਿੱਲ ਵੀ ਦੇਖ ਸਕਦੇ ਨੇ ਆ ਕੇ। ਅੱਛਾ, ਮੈਂ ਰਾਮਪੁਰ ਰਹਿੰਦੇ ਹੋਏ ਉੱਥੇ ਬਹੁਤ ਟ੍ਰੈਫਿਕ ਚੱਲਦੀ ਆ, ਕਈ ਲੋਕਾਂ ਨਾਲ ਸੰਪਰਕ ਹੋਇਆ ਕਿ ਜ਼ਿਮੀਂਦਾਰਾਂ ਨੇ ਕਿੱਲ ਗੱਡੇ ਹੋਏ ਨੇ। ਮੈਂ ਆਪ ਉਹਨਾਂ ਨੂੰ ਸਮਝਾਉਂਦਾ ਵੀ ਜਾ ਕੇ ਦੇਖੋ ਭੈਣ ਭਾਈਓ, ਇਹਨਾਂ ਦੇ ਜ਼ਿਮੀਂਦਾਰਾਂ ਨੇ ਕਿੱਲੇ ਇੱਕ ਹਰਿਆਣਾ ਪੁਲਿਸ ਨੇ ਗੱਡੇ ਹੋਏ ਨੇ। ਅੱਜ ਤਾਂ ਮਰਜੀਵੜਿਆਂ ਦਾ ਜਥਾ ਗਿਆ, ਉਹ 'ਤੇ ਵੀ ਗੋਲੀਆਂ ਚੱਲੀਆਂ, ਅੱਥਰੂ ਗੈਸ ਚੱਲੀ, ਪਾਣੀ ਦੀ ਬੁਛਾੜਾਂ ਚੱਲੀਆਂ। ਇਹ ਤਾਂ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਜ਼ਿਮੀਂਦਾਰਾਂ ਤੇ ਸਰਕਾਰ ਮਾਰ ਰਹੀ ਹੈ, ਆਪਾਂ ਘਰੇ ਬੈਠੇ ਹਾਂ।
ਨਹੀਂ, ਇਹ ਗਲਤ ਮੈਸੇਜ ਲੋਕਾਂ 'ਚ ਪਹੁੰਚਾਇਆ ਜਾ ਰਿਹਾ।
ਇਹ ਬਹੁਤ ਗਲਤ ਮੈਸੇਜ ਹੈ। ਜਾ ਕੇ ਇਹ ਦੇਖ ਸਕਦੇ ਆ ਇਹ ਕਿ ਆਪਣਾ ਨਸਿੰਬਲੀ ਤੋਂ ਰਾਮਪੁਰ ਚਮਾਰੂ ਕਾਮੀ ਨੂੰ ਇੱਧਰ ਟ੍ਰੈਫਿਕ ਜਾਂਦੀ ਹੈ। ਉਹਨਾਂ ਨੂੰ ਮੈਂ ਕਈ ਵਾਰ ਇਹ ਪੁੱਛਿਆ ਆਪਣੇ ਕਿਸਾਨ ਹੋਣ ਦੇ ਨਾਤੇ ਵੀ ਭਾਈ ਤੁਸੀਂ ਇਹ ਗੱਲ ਕਹਿੰਦੇ ਕਿਸਾਨਾਂ ਨੇ ਰੋਕ ਰੱਖਿਆ, ਕਿਸਾਨਾਂ ਤੇ ਮੇਰੀ ਸਕੂਟਰੀ ਬਾਰਡਰ ਤੇ ਜਾ ਕੇ ਆਈ, ਉੱਥੇ ਸਿਰੇ ਜਾ ਕੇ ਆਈ ਹੈ, ਕਿਸਾਨਾਂ ਤੇ ਕਿਤੇ ਨੀ ਰੋਕਿਆ।
ਹੂੰ। ਹੂੰ। ਹੂੰ।
ਸ਼ੰਭੂ ਤੇ ਚੱਲ ਕੇ ਮੈਂ ਤਿੰਨ ਕਿਲੋਮੀਟਰ ਗਿਆ ਜੀ। ਇਹ ਤਾਂ ਸਾਰੀ ਇੱਕ ਅਫਵਾਹ ਉਡਾਈ ਹੋਈ ਹੈ, ਕੋਈ ਕਿਸਾਨਾਂ ਨੇ ਕਸੂਰ ਨਹੀਂ ਕੋਈ ਕਿਸਾਨਾਂ ਦਾ, ਇਹ ਤਾਂ ਗੌਰਮੈਂਟ ਦਾ ਇਹਨਾਂ ਦਾ ਹੀ ਕਸੂਰ ਹੈ, ਹਰਿਆਣਾ ਪੁਲਿਸ ਦਾ।
ਨਹੀਂ, ਜਿਹੜੇ ਹਮਲੇ ਹੁਣ ਕਿਸਾਨਾਂ ਦੇ ਉੱਤੇ ਹੋ ਰਹੇ ਨੇ, ਉਹ ਤੁਹਾਨੂੰ ਲੱਗਦਾ ਵੀ ਇਹ ਭਗਵੰਤ ਮਾਨ ਸਰਕਾਰ ਨੂੰ ਕੋਈ ਨਾ ਕੋਈ ਹਾਂ ਦਾ ਨਾਅਰਾ ਮਾਰਨਾ ਚਾਹੀਦਾ ਜੀ?
ਮਾਰਨਾ ਚਾਹੀਦਾ ਜੀ ਬਿਲਕੁਲ ਭਗਵੰਤ ਸਰਕਾਰ ਨੂੰ, ਸਾਡੇ ਕਿਸਾਨਾਂ ਦੀ ਸਰਕਾਰ ਹੈ ਇਹ, ਪਰ ਭਗਵੰਤ ਮਾਨ ਨੂੰ ਮਾਰਨਾ ਚਾਹੀਦਾ ਜ਼ਰੂਰ, ਹੱਕ 'ਚ ਖੜਨਾ ਚਾਹੀਦਾ।
ਜਮਾਂ ਹੀ ਕਿਸੇ ਜਮਾਂ ਹੀ ਪਾਣੀ 'ਚ ਬੈਠ ਗਏ ਜੀ।
ਹਾਂ ਜੀ, ਫਿਰ ਇਹ ਤਾਂ ਫਿਰ ਉਹਨਾਂ ਨੂੰ ਫਿਰ ਆਪਣੇ ਆਪ ਚਾਹੀਦਾ ਵੀ ਹਾਂ ਸਾਡੇ ਕਿਸਾਨਾਂ ਨਾਲ ਕੀ ਹੋ ਰਿਹਾ, ਕੀ ਕਿਸਾਨ ਠੰਡ ਦੇ ਵਿੱਚ, ਧੁੱਪ ਦੇ ਵਿੱਚ, ਛੋਟੇ ਛੋਟੇ ਬੱਚੇ। ਹੁਣ ਡੱਲੇ, ਮੈਂ ਤਾਂ ਕਹਿੰਦਾ ਡੱਲੇਵਾਲ ਸਾਹਿਬ ਦੇ ਬੱਚੇ ਨੂੰ ਵੀ ਡੀਜੀਪੀ ਸਾਹਿਬ ਡੀਜੀਪੀ ਸਾਹਿਬ ਦਾ ਗੋਦੀ ਬਿਠਾ ਕੇ ਆਏ ਨੇ, ਉਹਦੇ ਅੱਥਰੂ ਨੂੰ ਰੁਕ ਰਹੇ ਵੀ ਆਪਣਾ ਇੱਕ ਜੀ ਘਰ ਦੇ ਵਿੱਚ ਜਾ ਰਿਹਾ।
ਹੂੰ। ਹੂੰ।
ਮੈਂ ਪੁਰਜ਼ੋਰ ਅਪੀਲ ਕਰਦਾ ਸਰਕਾਰ ਨੂੰ ਕਿ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ।
ਤੇ ਆਉਣ ਵਾਲੀ ਜਿਹੜੀ ਸਥਿਤੀ ਹੈ, ਆਉਣ ਵਾਲਾ ਜਿਹੜਾ ਜਥਾ ਹੁਣ ਜਾਊਗਾ, ਉਹਦੇ ਵਿੱਚ ਵੀ ਓਨੇ ਹੀ ਹੌਸਲੇ ਨਾਲ ਅੱਗੇ ਜਾਣਗੇ?
ਮੈਂ ਕਹਾਂ ਇੱਕ ਪਰਸੈਂਟ ਇੱਕ ਪਰਸੈਂਟ ਤੋਂ ਘੱਟ ਨਹੀਂ, ਅੱਧਾ ਪਰਸੈਂਟ ਵੀ ਨਹੀਂ ਕਿਸੇ ਦਾ ਹੌਸਲਾ ਡਾਊਨ ਹੋਇਆ, ਐਂ ਹੀ ਜਾਣਗੇ ਲੋਕ। ਹਾਂਜੀ
ਤੇ ਜਿਹੜੇ ਆਪਣੇ ਘਰੇ ਬੈਠੇ ਨੇ, ਜਿਹੜੇ ਹੋਰ ਕਿਸਾਨ ਆਗੂ ਨੇ, ਜਿਹੜੇ ਯੂਨੀਅਨਾਂ ਹੋਰ ਬਣਾਈ ਬੈਠੇ ਨੇ, ਜਿਵੇਂ ਲਾ ਲਓ ਬਾਪੂ ਮਾਨਸੇ ਵਰਗੇ, ਰੁਲਦੂ ਸਿੰਘ ਮਾਨਸੇ ਵਰਗੇ, ਉੱਥੋਂ ਬਿਆਨ ਦਿੰਦੇ ਨੇ, ਇਹ ਸਹੀ ਹੈ ਜਾਂ ਗਲਤ ਹੈ?
ਹਾਂਜੀ ਹਾਂ। ਇਹ ਮੈਂ ਜੀ ਅੱਜ ਆਪ ਸੁਣਿਆ, ਤੁਹਾਨੇ ਬਹੁਤ ਵਧੀਆ ਕੁਐਸਚਨ ਕਰਿਆ।
ਹੂੰ
ਮੈਂ ਸਵੇਰੇ ਵੀਡੀਓ ਕੋ ਅੱਠ ਵਜੇ ਸੁਣਿਆ, ਮਾਨਸਾ ਸਾਹਿਬ ਕਹਿ ਰਹੇ ਨੇ ਕਿ ਜੇ ਚਿੱਠੀ ਵੀ ਲਿਖਤੀ ਪੰਧੇਰ ਸਾਹਿਬ ਨੇ ਜਾਂ ਇਹਨਾਂ ਨੇ, ਉਹਨਾਂ ਦਾ ਸਾਈਨ ਵੀ ਹੋ ਗਏ, ਮੈਂ ਫੇਰ ਵੀ ਨਹੀਂ ਆਂਦਾ।
ਹੂੰ
ਤਾਂ ਪੱਤਰਕਾਰ ਸਾਹਿਬ ਨੇ ਪੁੱਛਿਆ ਤੁਸੀਂ ਕਿਉਂ ਨਹੀਂ ਆਂਦੇ? ਕਹਿੰਦਾ ਜੇ ਤੁਹਾਡੇ ਜਥੇਬੰਦੀ ਨੇ ਕਿਹਾ, ਫੇਰ ਮੈਂ ਸਲਾਹ ਕਰਕੇ ਆਉਂਗਾ। ਮੈਂ ਮਾਨਸਾ ਦੇ ਰੁਲਦੂ ਸਾਹਿਬ ਨੂੰ ਕਹਿੰਦਾ ਵੀ ਆ ਜਾਓ, ਅੱਜ ਆਪਾਂ ਬਜ਼ੁਰਗ ਹਾਂ, ਬਜ਼ੁਰਗਾਂ ਦਾ ਸਾਥ ਦੇਈਏ, ਨੌਜਵਾਨਾਂ ਦਾ ਸਾਥ ਦੇਈਏ, ਬਹੁਤ ਸ਼ਰਮ ਦੀ ਗੱਲ ਹੈ ਇਹ। ਇਕੱਠੇ ਹੋਈਏ ਆਪਾਂ ਸਾਰੀ ਜਥੇਬੰਦੀਆਂ, ਕੋਈ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਨਹੀਂ, ਆਪਣੇ ਜ਼ਮੀਰ ਨੂੰ ਦੇਖੋ, ਆਪਣੇ ਬੱਚਿਆਂ ਨੂੰ ਦੇਖੋ। ਹਾਂਜੀ,
ਨਹੀਂ, ਜਿਹੜਾ ਫਿਰ ਉਹ ਫੰਡ ਲੈਂਦੇ ਨੇ, ਉਹ ਕਿਹੜੇ ਮੂੰਹ ਨਾਲ ਲੈਂਦੇ ਨੇ?
ਵੈਸੇ ਇਹੀ ਤਾਂ ਹੈ ਜੀ, ਉਹਨਾਂ ਨੂੰ ਲੋੜ ਲੋੜ ਨਹੀਂ ਉਰੇ ਬੈਠਣ ਦੀ। ਸਾਡੇ ਵਰਗੇ ਗਰੀਬ ਲੋਕ ਦੇਖ ਦੇਖ ਰਹੇ ਵੀ ਕੀ ਸਕੂਟਰੀਆਂ ਤੇ ਕਿਤੇ ਘੁੰਮਦੇ ਫਿਰਦੇ ਨੇ, ਧਰਨੇ ਸਾਡੇ ਵੀ ਜੀ ਕਰਦਾ ਘਰੇ ਬੈਠਣ ਨੂੰ, ਠੀਕ ਹੈ ਨਹੀਂ?
ਹੂੰ ਨਹੀਂ, ਵੈਸੇ ਤਾਂ ਉਹ ਕਿਸਾਨ ਲੀਡਰ ਕਹਾਉਂਦੇ ਨੇ ਵੀ ਹਾਂ ਅਸੀਂ ਜਦੋਂ ਕਿਸਾਨਾਂ ਨੂੰ ਲੋੜ ਹੋਊਗੀ ਅਸੀਂ ਉੱਥੇ ਆਵਾਂਗੇ, ਫੰਡ ਵੀ ਲੈਂਦੇ ਨੇ, ਫਿਰ ਆ ਤਾਂ ਰਹੇ ਨਹੀਂ ਜੀ, ਫਿਰ ਆਪਣੇ ਲੋਕ ਉਹਨਾਂ ਨੂੰ ਫੰਡ ਕਿਉਂ ਦਿੰਦੇ ਨੇ? ਫੰਡ ਇੱਥੇ ਭੇਜਣ।
ਇਹ ਤਾਂ ਲੋਕਾਂ ਨੂੰ ਵੀ ਚਾਹੀਦਾ ਵੀ ਫਿਰ ਜਿਹੜਾ ਬੰਦਾ ਆਪਣੇ ਆਪ ਹੀ ਵੀਡੀਓ ਪਾ ਪਾ ਕੇ ਕਹਿ ਰਿਹਾ ਪੱਤਰਕਾਰ ਨੂੰ ਵੀ ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਸਰੇਆਮ ਗਲਤ ਆ।
ਹਾਂ, ਉਹ ਸਰੇਆਮ ਹੀ ਗਲਤ ਬੋਲ ਰਹੇ ਨੇ।
ਪੱਤਰਕਾਰ ਸਾਹਿਬ ਉਹ ਮੈਂ ਹੁਣ ਭੁੱਲ ਗਿਆ, ਸ਼ੁਕਲਾ ਜੀ, ਉਹ ਇਹੋ ਜਿਹੇ ਪੱਤਰਕਾਰ ਸੀ, ਹਾਂ ਗੌਰਵ ਸ਼ੁਕਲਾ ਜੀ ਪੁੱਛਦੇ ਵੀ ਤੁਸੀਂ ਆਓਗੇ ਮਾਨਸਾ ਸਾਹਿਬ?
ਹੂੰ ਗੌਰਵ ਸ਼ੁਕਲਾ।
ਕਹਿੰਦਾ ਮੈਂ ਫੇਰ ਵੀ ਨਹੀਂ ਆਉਂਦਾ, ਮੈਂ ਫੇਰ ਵੀ ਨਹੀਂ ਆਉਂਦਾ, ਫਿਰ ਮੈਂ ਵਿਚਾਰ ਕਰੂੰਗਾ ਜੇਕਰ ਮੇਰੀ ਉਹ ਹੋਈ। ਇਹ ਮਾਨਸਾ ਸਾਹਿਬ ਨੂੰ ਬਜ਼ੁਰਗ, ਸਾਡੇ ਬਜ਼ੁਰਗ ਨੇ, ਕੁਛ ਮਤ ਸੋਚਣੀ ਚਾਹੀਦੀ ਹੈ ਗੱਲ ਇਹ। ਹਾਂ, ਸਾਰੇ ਜਥੇਬੰਦੀਆਂ ਨੂੰ
ਨਹੀਂ ਚਲੋ, ਜੇ ਤੁਸੀਂ ਸਮਰਥਨ ਨਹੀਂ ਕਰਨਾ ਤਾਂ ਤੁਸੀਂ ਲੋਕਾਂ 'ਚ ਮਖੌਲ ਵੀ ਨਾ ਉਡਾਓ ਨਾ।
ਮਖੌਲ ਨਾ ਡਾਓ। ਇਹ ਲੋਕ, ਮੈਂ ਨਾ ਘਨੌਰ ਤਾ ਜੀ, ਇਹ ਮੇਰਾ ਸਾਥੀ ਨਾਲ ਦਸ ਬੰਦੇ ਹੋਰ ਕਿਸਾਨ ਡੱਲੇਵਾਲ ਦੇ ਹੋਰ ਜਥੇਬੰਦੀਆਂ ਦੇ, ਵੈਸੇ ਉਹ ਕਹਿੰਦੇ ਅਸੀਂ ਜਥੇਬੰਦੀ ਦੇ ਨਹੀਂ ਹੈਗੇ ਆਗੂ।
ਹੂੰ
ਇੱਕ ਸਿਆਲੂ ਦਾ ਸੀ, ਇੱਕ ਲੌਂਦੀਪੁਰ ਦਾ ਸੀ ਬੰਦਾ, ਇੱਕ ਪਟਮਾਜਰੇ ਦਾ ਸੀ। ਉਹ ਕਹਿੰਦਾ ਜੇ ਸਾਡੀ ਜ਼ਮੀਰ ਜਾਗ ਰਹੀ, ਅਸੀਂ ਜਥੇਬੰਦੀ ਦੇ ਤਾਂ ਵੀ ਜਾਵਾਂਗੇ।
ਹੂੰ
ਠੀਕ ਹੈ, ਇਹ ਤਾਂ ਰੁਲਦੂ ਸਾਹਿਬ ਨੂੰ ਚਾਹੀਦਾ ਵੀ ਇੰਨੇ ਮੌਜਾਂ ਹੰਢਾ ਲੀਆਂ, ਐਸ਼ ਲੈ ਲਈ, ਤਾਂ ਜਥੇਬੰਦੀਆਂ ਦਾ ਸਾਥ ਦੇਣ।
ਪਿਛਲੀ ਵਾਰ ਲੋਕਾਂ ਨੇ ਉਹਨਾਂ ਨੂੰ ਸਿਰ ਤੇ ਬਿਠਾਇਆ ਸੀ, ਉਹਨਾਂ ਨੂੰ ਤਾਜ ਮੰਨਿਆ ਸੀ, ਤੇ ਹੁਣ ਉਹ ਜਿਹੜੇ ਬਿਆਨ ਦੇ ਰਹੇ ਨੇ ਉਹ ਇੱਕ ਤਰ੍ਹਾਂ ਨਾਲ ਖਟਾਸ ਹੀ ਪੈਦਾ ਹੋ ਰਹੀ ਹੈ ਲੋਕਾਂ 'ਚ।
ਹਾਂਜੀ ਬਿਲਕੁਲ, ਇਹ ਬੜੀ ਸ਼ਰਮਨਾਕ ਗੱਲ ਹੈ ਜੀ, ਕਿਸਾਨਾਂ ਦੇ ਵਿੱਚ ਹੋਰ ਪਬਲਿਕ ਦੇ ਵਿੱਚ ਜਾ ਰਹੀ ਹੈ ਕਿ ਇੱਕ ਬਜ਼ੁਰਗ ਬਾਪੂ ਕਿਵੇਂ ਬੋਲ ਰਿਹਾ ਹੈ। ਇੱਥੇ ਦਾ ਜੇ ਕਿਸੇ ਪਾਰਟੀ ਦਾ ਬੰਦਾ ਨਹੀਂ, ਜਾਂ ਡੱਲੇਵਾਲ ਦਾ ਨਹੀਂ, ਜਾਂ ਪੰਧੇਰ ਸਾਹਿਬ ਦਾ, ਜਾਂ ਮਾਨਸਾ ਦਾ, ਆਪੇ ਆ ਰਹੇ ਆ ਲੋਕ, ਆਪੇ ਦੇਖੋ ਤੁਸੀਂ ਦੇਖ ਹੀ ਲਿਆ ਜੀ ਸਾਡਾ।
ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਸਭ ਨੂੰ।
ਹਾਂ, ਹੁੰਮ ਹਮਾ ਕੇ ਪਹੁੰਚਣਾ ਚਾਹੀਦਾ ਸਾਰੀ ਪਬਲਿਕ ਨੂੰ। ਮੈਂ ਹੱਥ ਜੋੜ ਕੇ ਅਪੀਲ ਕਰਦਾ ਦੋਸਤੋ, ਆ ਕੇ ਦੇਖੋ ਵੀ ਕੀ ਆਪਣੇ ਕਿਸਾਨਾਂ ਦਾ ਹੋ ਰਿਹਾ। ਠੀਕ ਹੈ,
ਤੇ ਇੱਥੇ ਸਾਰੇ ਬਾਪੂ ਜੀ ਨੇ ਵੀ ਇਹੀ ਕਿਹਾ ਕਿ ਕੋਈ ਵੀ ਜਥੇਬੰਦੀ ਵੱਡੀ ਨਹੀਂ ਹੁੰਦੀ, ਇੱਥੇ ਕਿਸਾਨ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਿਸਾਨਾਂ ਦਾ ਸੰਘਰਸ਼ ਵੱਡਾ, ਇੱਕ ਇੱਕ ਕਿਸਾਨ ਦਾ ਜਿਹੜਾ ਸੰਘਰਸ਼ ਹੈ ਉਹ ਵੱਡਾ ਹੁੰਦਾ ਜਾਂਦਾ ਜੇ ਇੱਥੇ ਆ ਕੇ ਆਪਾਂ ਕਿਸੇ ਦੀ ਸਹਾਇਤਾ ਕਰੀਏ। ਜੇ ਆਪਾਂ ਨੇ ਘਰੇ ਹੀ ਬੈਠਣਾ ਜਾਂ ਉਗਰਾਹਾਂ ਜਾਂ ਰੁਲਦੂ ਸਿੰਘ ਮਾਨਸਾ ਵਾਂਗ ਉੱਥੇ ਬੈਠ ਕੇ ਗੱਲਾਂ ਮਾਰਨੀਆਂ ਤਾਂ ਜਿੰਨੀਆਂ ਮਰਜ਼ੀ ਮਾਰੀ ਜਾਓ, ਅਸਲੀ ਸੰਘਰਸ਼ ਇੱਥੇ ਬਾਰਡਰਾਂ ਦੇ ਉੱਤੇ ਆ।
ਇੱਥੇ।
ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਹੁੰਮ ਹੁਮਾ ਕੇ ਇੱਥੇ ਬਾਰਡਰਾਂ ਦੇ ਉੱਤੇ ਆ ਕੇ ਇੱਕ ਕਿਸਾਨਾਂ ਦਾ ਸਾਥ ਦਿਵੋ। ਧੰਨਵਾਦ।